ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਜੇ? ਮੈਂ ਠੀਕ ਠਾਕ ਹੋਗੇ? ਤੇ ਬਾਕੀ ਯਾਰ ਬਲੌਗ ਵਾਹਵਾ ਦਿਨ ਹੋ ਗਏ ਆਇਆ ਨਹੀਂ ਸੀ, ਤਾਂ ਮੈਂ ਕਿਹਾ ਬਲੌਗ ਬਣਾ ਲਈਏ। ਤੇ ਜਿਹੜਾ ਕਿ ਯਾਰ ਤੁਹਾਨੂੰ ਦੱਸਦਾ ਮੈਂ, ਇੱਕ ਜਿਹੜਾ ਇਹ ਆਂਡਿਆਂ 'ਚ ਬੱਚੇ ਨਹੀਂ ਨਿਕਲੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਬੱਚਾ ਨਿਕਲਿਆ ਸੀਗਾ। ਆਂਡੇ ਜਿਹੜੇ ਪਹਿਲਾਂ ਬੱਚੇ ਨਹੀਂ ਨਿਕਲੇ ਸੀ ਨਾ, ਉਹ ਇੱਕ ਨਿਕਲਿਆ ਸੀ ਇੱਕ ਆਂਡੇ 'ਚੋਂ, ਤੇ ਇੱਕ ਵਿਚਾਰਾ ਆਂਡੇ 'ਚ ਮਰ ਗਿਆ ਹੈ। ਤੇ ਬਾਕੀ ਯਾਰ ਛਤਰੀ ਛਤਰੀ ਆਪਾਂ ਕਰਦੇ ਪਏ ਸੀ ਖੱਟਾ ਕੱਪੜਾ, ਕਿਉਂਕਿ ਬੱਚੇ ਵੀ ਵਾਧੂ ਵੱਡੇ ਹੋ ਰਹੇ ਆ ਜੀ, ਖੱਟਾ ਕੱਪੜਾ ਲਾਉਂਦੇ ਆ। ਮੈਂ ਤੁਹਾਨੂੰ ਬੜੇ ਚੈੱਕ ਕਰਾਇਆ ਬੱਚੇ ਕਿੱਦਾਂ। ਓਕੇ ਜੀ। ਉਹ ਆ ਗਏ ਉੱਪਰ ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਜੀ ਬੱਚੇ। ਠੀਕ ਹੈ ਜੀ, ਬੱਚੇ ਵਾਧੂ ਵਧੀਆ ਗਰੋਥ ਹੋ ਰਹੀ ਹੈ ਜੀ। ਚੈੱਕ ਕਰੋ ਜੀ, ਆਹ ਪਰਲਾ ਵੱਡਾ ਹੋਏ, ਉਰਲਾ ਛੋਟਾ, ਤੇ ਆਹ ਇੱਕ ਨਿਕਲਿਆ ਇਹਨਾਂ ਚੋਂ। ਠੀਕ ਹੈ ਜੀ, ਬਾਕੀ ਸਾਰਾ ਕੁਝ ਸੈੱਟ ਆ ਜੀ ਖੁੱਡੇ ਦੇ ਵਿੱਚ। ਬਾਕੀ ਮੈਂ ਖੱਟਾ ਕੱਪੜਾ ਦਿਖਾਉਣਾ ਤੁਹਾਨੂੰ, ਉਦਣ ਆਖਿਆ ਸੀਗਾ, ਪਿਛਲੇ ਬਲੌਗ 'ਚ ਆਖਿਆ ਸੀ ਤੁਹਾਨੂੰ ਖੱਟਾ ਕੱਪੜਾ, ਉਦੋਂ ਨਹੀਂ ਦਿਖਾ ਸਕਿਆ। ਹੁਣ ਮੈਂ ਥੱਲੇ ਜਾਣਾ ਤੇ ਖੱਟਾ ਕੱਪੜਾ ਤੁਹਾਨੂੰ ਦਿਖਾਉਣਾ। ਠੀਕ ਹੈ ਜੀ, ਤੇ ਉੱਤੇ ਲਾਲ ਪੱਟੀ ਲਾ ਦਾਂਗੇ, ਦੇਖਦੇ ਆ ਪਲੱਸ ਦਾ ਨਿਸ਼ਾਨ ਜਾਂ ਮਾਈਨਸ ਦਾ ਦੇ ਦਾਂਗੇ ਜੀ। ਓਕੇ, ਉਹ ਆਹ ਦੇਖ ਸਕਦੇ ਆ ਖੱਟਾ ਕੱਪੜਾ ਜੀ, ਇਹ ਲਾਣਾ ਤੇ ਦੇਖਦੇ ਆ ਬਾਕੀ ਲਾਲ ਦਾ ਕਿਵੇਂ। ਠੀਕ ਹੈ, ਲਾਲ ਪੱਟੀ ਲਾ ਦਾਂਗੇ, ਦੇਖਦੇ ਆ ਪਲੱਸ ਲਾਈਏ ਕਿ ਮਾਈਨਸ, ਬਾਕੀ ਉਹਦੇ ਪਤਾ ਲੱਗੂਗਾ। ਤੇ ਆਹ ਛਤਰੀ ਹੈ ਜੀ, ਦਾਣਾ ਪਾਣੀ ਆਪਾਂ ਕਬੂਤਰਾਂ ਦਾ ਕਰਤਾ, ਟਾਈਮ ਨਾਲ ਹੀ ਪਾਤੇ ਸੀ ਦਾਣੇ। ਤੇ ਅੱਜ ਛੁੱਟੀ ਸੀ, ਇਸ ਕਰਕੇ ਆਪਾਂ ਘਰੇ ਬਲੌਗ ਬਣਾ ਰਹੇ ਹਾਂ। ਦੇਖ ਲਓ ਜੀ, ਅੱਜ ਚੱਕ ਕੇ ਦੇਖਦੇ ਹਾਂ ਬਾਕੀ ਕਿਵੇਂ ਕਰਨਾ। ਪਹਿਲਾਂ ਆਹ ਲਾ ਲੈਂਦੇ ਹਨਾ, ਆਹ ਵੇ ਤਾਰ ਜਿਹੀ ਪਈ ਹੈ, ਆਹ ਲਾਉਂਦੇ ਆ। ਠੀਕ ਹੈ ਜੀ, ਮੈਂ ਆਹ ਫਿੱਟ ਕਰ ਲਾਂ ਮਾੜੀ ਇਹਦੇ ਨਾਲ। ਜੀ ਬਾਬਿਓ, ਆ ਗਏ ਆਪਾਂ ਉੱਪਰ ਤੇ ਲੈ ਕੇ ਰੋਟੀ ਤੇ ਦਾਣੇ ਪਾਉਂਦੇ ਆ। ਠੀਕ ਹੈ ਜੀ, ਤੇ ਛਤਰੀ ਤੇ ਕੱਪੜਾ ਲਾਇਆ ਨਹੀਂ ਮੈਂ, ਹੈਂ, ਛਤਰੀ ਤੇ ਵੀਰੇ ਕੱਪੜਾ ਨਹੀਂ ਲੱਗਾ, ਟਾਈਮ ਨਹੀਂ ਲੱਗਾ ਸੀ ਯਾਰ। ਠੀਕ ਹੈ, ਬਾਕੀ ਦੇਖਦੇ ਹਾਂ ਬਾਅਦ ਵਿੱਚ ਲਾ ਲਾਂਗੇ, ਹੈਂ। ਓਕੇ, ਤੇ ਦਾਣਾ ਪਾਣੀ ਪਾਉਂਦੇ ਹਾਂ ਆਪਾਂ। ਲਓ ਜੀ, ਖੋਲ੍ਹਤਾ ਗੇਟ ਤੇ ਟਰੇ ਯਾਰ ਕੀੜੀਆਂ ਵਾਲੀਆਂ, ਮੈਂ ਮਾੜੀ ਟਰੇ ਧੋ ਕੇ ਦਾਣਾ ਪਾਣੀ ਪਾਉਣਾ। ਠੀਕ ਹੈ ਜੀ। ਓ ਬਾਬਿਓ, ਕੈਮਰੇ ਨੂੰ ਕੀ ਹੋ ਗਿਆ? ਕੈਮਰਾ ਕੀ ਹੋ ਗਿਆ ਯਾਰ? ਇੱਕ ਮਿੰਟ ਜੀ। ਲਓ ਜੀ ਬਾਬਿਓ, ਟਰੇ ਕਰ ਲਈ ਹੈ ਜੀ ਤਿਆਰ। ਇਹ ਕੈਮਰੇ, ਠੀਕ ਹੈ ਜੀ, ਕੈਮਰਾ ਬਲਰ ਹੋ ਗਿਆ ਸੀ ਪਹਿਲਾਂ। ਲਓ ਜੀ ਬਾਬਿਓ, ਖਾ ਲਓ ਖਾ ਲਓ, ਆਇਓ ਆਇਓ ਆਇਓ, ਪਾਣੀ ਪਾਣੀ ਪਾਉਂਦੇ ਆ ਜੀ। ਠੀਕ ਹੈ ਜੀ, ਉਹ ਦਾਣਾ ਪਾਣੀ ਪਾਤਾ ਗਾ ਤੇ ਮੈਂ ਕਰਦਾ ਹੁਣ ਖੁੱਡਾ ਬੰਦ, ਬਾਅਦ ਚ ਟਰੇ ਚੱਕ ਲਾਂਗੇ। ਤੇ ਇੱਥੇ ਹੀ ਕਰਦੇ ਹਾਂ ਅੱਜ ਦੇ ਵਲੌਗ the and. ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਮਿਲਦੇ ਨੈਕਸਟ ਵਲੌਗ 'ਚ।